ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Kangana Ranaut ਦੀ। Kangana Ranaut ਹਮੇਸ਼ਾ ਹੀ ਆਪਣੇ ਵਿਵਾਦਿਤ ਬਿਆਨਾਂ ਦੇ ਕਾਰਨ ਸੁਰਖੀਆਂ ਦੇ ਵਿੱਚ ਛਾਈ ਰਹਿੰਦੀ ਹੈ। ਦੂਸਰੇ ਪਾਸੇ ਇੱਕ ਬੜਾ ਵੱਡਾ ਦੋਸ਼ ਲਗਾਇਆ ਸੀ ਕਿਸਾਨ, ਕਿਸਾਨੀ ਧਰਨੇ ਅਤੇ ਕਿਸਾਨ ਜਥੇਬੰਦੀਆਂ ਤੇ। ਉਹਨਾਂ ਨੇ ਕਿਹਾ ਕਿ ਜਿਹੜੇ ਕਿਸਾਨੀ ਧਰਨੇ ਲੱਗੇ ਸੀ ਦਿੱਲੀ ਦੇ ਵਿੱਚ, ਉੱਥੇ ਲਾਸ਼ਾਂ ਲਟਕਦੀਆਂ ਰਹੀਆਂ, ਬਲਾਤਕਾਰ ਕੀਤੇ ਗਏ ਕਿਸਾਨ ਤੇ ਕਿਸਾਨ ਜਥੇਬੰਦੀਆਂ ਵੱਲੋਂ। ਦੂਸਰੇ ਪਾਸੇ ਉਹਨਾਂ ਨੇ ਇਹ ਵੀ ਪਹਿਲੀ ਵਾਰ ਗੱਲ ਕਹੀ ਸੀ ਕਿ ਜਿਹੜੀਆਂ ਮਹਿਲਾਵਾਂ ਪ੍ਰੋਟੈਸਟ ਕਰ ਰਹੀਆਂ ਨੇ ਪ੍ਰਦਰਸ਼ਨ ਦੇ ਵਿੱਚ, ਉਹ ਸਾਰੀਆਂ 100-100 ਰੁਪਏ ਦਿਹਾੜੀ ਉੱਤੇ ਲਿਆਂਦੀਆਂ ਗਈਆਂ ਮਹਿਲਾਵਾਂ ਨੇ ਪੰਜਾਬ ਦੇ ਕਿਸਾਨਾਂ ਦੁਆਰਾ। ਉਹਨਾਂ ਨੇ ਕਿਹਾ ਕਿ ਅਸਲੀ ਕਿਸਾਨ ਜਿਹੜੇ ਨੇ ਉਹ ਤਾਂ ਖੇਤਾਂ ਵਿੱਚ ਫਿਰਦੇ ਨੇ, ਡੁਪਲੀਕੇਟ ਕਿਸਾਨ ਜਿਹੜੇ ਨੇ ਉਹ ਪ੍ਰੋਟੈਸਟ ਕਰ ਰਹੇ ਨੇ, ਫ੍ਰੀ ਦਾ ਚੌਧਰ ਪੁਣਾ ਦਿਖਾ ਰਹੇ ਨੇ। ਇਸ ਨੂੰ ਲੈ ਕੇ ਇੱਕ ਵਾਰ ਬੜਾ ਵੱਡਾ ਬਵਾਲ ਮਚਿਆ ਸੀ। ਦੱਸ ਦਈਏ ਕਿ ਅੱਜ ਤੋਂ 10 ਦਿਨ ਪਹਿਲਾਂ ਇਹ ਬਿਆਨ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜਾ ਹੈ ਫਿਲਮ ਐਮਰਜੈਂਸੀ ਦਾ ਟ੍ਰੇਲਰ ਰਿਲੀਜ਼ ਹੋਇਆ। Kangana Ranaut ਇੱਕ ਰਾਜਨੇਤਾ ਹੋਣ ਦੇ ਨਾਲ ਨਾਲ ਇੱਕ ਫਿਲਮੀ ਅਦਾਕਾਰਾ ਵੀ ਹੈ। ਫਿਲਮੀ ਅਦਾਕਾਰਾ ਹੋਣ ਦੇ ਨਾਲ ਨਾਲ ਜਦੋਂ ਉਹਦਾ ਟ੍ਰੇਲਰ ਰਿਲੀਜ਼ ਹੋਇਆ ਐਮਰਜੈਂਸੀ ਨੂੰ ਲੈ ਕੇ, ਐਮਰਜੈਂਸੀ ਟ੍ਰੇਲਰ ਨੇ ਪੂਰੇ ਪੰਜਾਬ ਦੇ ਵਿੱਚ ਤਹਿਲਕਾ ਮਚਾ ਦਿੱਤਾ, ਜਿੱਥੇ ਫਿਲਮ ਵਿੱਚ ਸਿੱਖਾਂ ਦੇ ਅਕਸ ਨੂੰ, ਇੱਕ ਸਿੱਖਾਂ ਦੇ ਕਿਰਦਾਰ ਨੂੰ ਬੜਾ ਛੋਟਾ ਦਿਖਾਇਆ ਗਿਆ ਹੈ। ਦੂਸਰੇ ਪਾਸੇ ਇਹ ਗੱਲ ਦਿਖਾਈ ਗਈ ਹੈ ਐਮਰਜੈਂਸੀ ਫਿਲਮ ਦੇ ਵਿੱਚ ਕਿ ਕਾਂਗਰਸ ਦੀ ਸਪੋਰਟ ਕਰ ਰਹੇ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਨੇ ਉਹ ਸਪੋਰਟ ਕਰ ਰਹੇ ਨੇ ਕਿ ਸਾਨੂੰ ਖਾਲਿਸਤਾਨ ਚਾਹੀਦਾ ਹੈ, ਅਸੀਂ ਤੁਹਾਡੀ ਪਾਰਟੀ ਨੂੰ ਯਾਨੀ ਕਿ ਇੰਦਰਾ ਗਾਂਧੀ ਨੂੰ ਸਪੋਰਟ ਕਰਾਂਗੇ। ਇਸ ਨੂੰ ਲੈ ਕੇ ਸਾਰੀਆਂ ਹੀ ਸਿੱਖ ਅਤੇ ਸਿੱਖ ਜਥੇਬੰਦੀਆਂ ਨੇ ਇਸ ਦਾ ਪ੍ਰੋਟੈਸਟ ਕੀਤਾ। ਦੂਸਰੇ ਪਾਸੇ ਲਖਨਊ ਦੀ ਅਦਾਲਤ ਨੇ ਇੱਕ ਵਾਰ ਬੜਾ ਵੱਡਾ ਝਟਕਾ ਦੇ ਦਿੱਤਾ ਹੈ, ਯਾਨੀ ਕਿ ਮਾਮਲਾ ਸੈਂਸਰ ਬੋਰਡ ਉੱਤੇ ਪਹੁੰਚ ਗਿਆ ਹੈ। ਸੈਂਸਰ ਬੋਰਡ ਤੇ ਪਟੀਸ਼ਨ ਦਾਇਰ ਕਰ ਦਿੱਤੀ ਹੈ ਲਖਨਊ ਦੀ ਅਦਾਲਤ ਵਿੱਚ ਇੱਕ ਸਿੱਖ ਨੇ ਐਮਰਜੈਂਸੀ ਫਿਲਮ ਨੂੰ ਲੈ ਕੇ। ਅਤੇ ਦੂਸਰੇ ਪਾਸੇ Kangana Ranaut ਇਹ ਕਹਿ ਰਹੀ ਹੈ ਕਿ ਮੈਂ ਹਰ ਹਾਲਤ ਦੇ ਵਿੱਚ ਇਸ ਫਿਲਮ ਦੇ ਲਈ ਕਾਨੂੰਨੀ ਲੜਾਈ ਲੜਾਂਗੀ। ਉਹਨਾਂ ਨੇ ਕਿਹਾ ਕਿ ਮੇਰੇ ਜਿਹੜੇ ਦਰਸ਼ਕ ਨੇ, ਜਿਹੜੇ ਮੇਰੀ ਫਿਲਮ ਨੂੰ ਦੇਖਣਾ ਚਾਹੁੰਦੇ ਨੇ, ਉਹ ਥੋੜ੍ਹਾ ਜਿਹਾ ਹੋਰ ਸਬਰ ਕਰਨ, ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਜਿਹੜੀ ਹੈ ਉਹ ਐਮਰਜੈਂਸੀ ਫਿਲਮ Kangana Ranaut ਦੀ ਜਲਦੀ ਹੀ ਰਿਲੀਜ਼ ਵੱਡੇ ਪਰਦੇ ਉੱਤੇ ਆਵੇਗੀ। ਲੇਕਿਨ ਹਾਲੇ ਇਸ ਬਾਰੇ ਸੈਂਸਰ ਬੋਰਡ ਨੇ ਖੁਲਾਸਾ ਕਰ ਦਿੱਤਾ ਹੈ ਕਿ ਜਿੰਨੀ ਦੇਰ ਤੱਕ ਲਖਨਊ ਦੀ ਅਦਾਲਤ ਵੱਲੋਂ ਹਰੀ ਝੰਡੀ ਨਹੀਂ ਮਿਲਦੀ, ਉਨੀ ਦੇਰ ਤੱਕ ਅਸੀਂ Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ ਨੂੰ ਹਰੀ ਝੰਡੀ ਨਹੀਂ ਦੇ ਸਕਦੇ। ਇਸ ਨੂੰ ਲੈ ਕੇ ਹੁਣ ਵਾਰ-ਵਾਰ ਆਪਣੇ ਵੇਖਣ ਵਾਲਿਆਂ ਨੂੰ ਟਵੀਟ ਕਰ ਰਹੀ ਹੈ, ਕਹਿੰਦੀ ਹੈ ਕਿ ਸਬਰ ਕਰੋ, ਸਬਰ ਦਾ ਫਲ ਮਿੱਠਾ ਹੁੰਦਾ ਹੈ, ਬੜੀ ਜਲਦੀ ਬੜੇ ਵੱਡੇ ਪਰਦੇ ਤੇ ਐਮਰਜੈਂਸੀ ਫਿਲਮ ਜਿਹੜੀ ਆਵੇਗੀ। ਸਾਨੂੰ ਆਸ ਹੈ, ਮਾਣ ਹੈ ਕਿ ਸੈਂਸਰ ਬੋਰਡ ਜਲਦੀ ਤੋਂ ਜਲਦੀ ਇਸ ਨੂੰ ਪਾਸ ਕਰਨ ਦੀ ਪਰਮਿਸ਼ਨ ਦੇਵੇਗਾ। ਲੇਕਿਨ ਜੇਕਰ ਮਾਮਲਾ, ਜੇ ਗੱਲ ਕਰੀਏ ਕਾਨੂੰਨ ਦੀ, ਜੇ ਗੱਲ ਕਰੀਏ ਲਖਨਊ ਦੀ ਹਾਈ ਕੋਰਟ ਦੀ, ਜਿੰਨੀ ਦੇਰ ਤੱਕ ਇਹ ਮਾਮਲਾ ਲਖਨਊ ਦੀ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈ, ਉਨੀ ਦੇਰ ਤੱਕ ਕਿਸੇ ਵੀ ਹਾਲਤ ਵਿੱਚ Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ ਕਿਸੇ ਵੀ ਹਾਲਤ ਵਿੱਚ ਰਿਲੀਜ਼ ਨਹੀਂ ਹੋ ਸਕਦੀ, ਕਿਉਂਕਿ ਲਖਨਊ ਦੇ ਜੱਜ ਨੇ ਪਿਛਲੇ ਦਿਨਾਂ ਦੇ ਵਿੱਚ ਭਾਵੁਕ ਹੋ ਕੇ ਇਹ ਦੱਸਿਆ ਸੀ ਕਿ ਜਿਸ ਤਰ੍ਹਾਂ ਦਾ ਕਿਰਦਾਰ Kangana Ranaut ਨੇ ਐਮਰਜੈਂਸੀ ਫਿਲਮ ਦੇ ਵਿੱਚ ਸਰਦਾਰਾਂ ਅਤੇ ਸਿੱਖ ਕੌਮ ਦਾ ਦਿਖਾਇਆ ਹੈ, ਉਹ ਇਸ ਤੋਂ ਕਿਤੇ ਉੱਚਾ ਹੈ। ਸਰਦਾਰ ਤਾਂ ਹਮੇਸ਼ਾ ਜਿਸ ਤਰ੍ਹਾਂ ਕੋਵਿਡ ਆਇਆ ਹੈ ਜਾਂ ਕੋਈ ਮਹਾਮਾਰੀ ਆਉਂਦੀ, ਭੁਚਾਲ ਆਉਂਦਾ ਹੈ, ਹੜ੍ਹ ਆਉਂਦੇ ਨੇ, ਉਹਨਾਂ ਦੇ ਵਿੱਚ ਲੰਗਰ, ਆਕਸੀਜਨ, ਦਵਾਈਆਂ ਤੱਕ ਮੁਹੱਈਆ ਕਰਵਾਈਆਂ ਜਾਂਦੀਆਂ ਨੇ ਸਿੱਖਾਂ ਦੁਆਰਾ, ਤੇ ਸਿੱਖਾਂ ਦੇ ਅਕਸ ਨੂੰ ਇੰਨਾ ਛੋਟਾ ਦਿਖਾਉਣਾ ਇਹ ਸ਼ਰਮ ਵਾਲੀ ਗੱਲ ਹੈ। Kangana Ranaut ਦੀ ਇਹ ਗੱਲ ਤਾਂ ਲਖਨਊ ਦੇ ਜਸਟਿਸ ਨੇ ਵੀ ਕਹਿ ਦਿੱਤੀ ਹੈ, ਯਾਨੀ ਕਿ ਉੱਥੋਂ ਦੇ ਜੱਜ ਨੇ ਵੀ ਕਹਿ ਦਿੱਤਾ ਹੈ, ਜਿੰਨੀ ਦੇਰ ਤੱਕ ਜਸਟਿਸ ਵੱਲੋਂ ਹਰੀ ਝੰਡੀ ਨਹੀਂ ਮਿਲਦੀ, ਉਨੀ ਦੇਰ ਤੱਕ ਭਾਵੇਂ ਲੱਖ ਤਰਲੇ ਕਰੇ Kangana Ranaut, ਉਸ ਦੀ ਫਿਲਮ ਐਮਰਜੈਂਸੀ ਰਿਲੀਜ਼ ਨਹੀਂ ਹੋਵੇਗੀ। ਇਸ ਨੂੰ ਲੈ ਕੇ ਹੁਣ ਭਾਵੁਕ ਚੱਲ ਰਹੀ ਹੈ ਨਵੀਂ ਬਣੀ ਸਾਂਸਦ ਅਤੇ ਫਿਲਮੀ ਅਦਾਕਾਰਾ Kangana Ranaut। ਧੰਨਵਾਦ।